ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੇ ਜਰਨੈਲ ਦੀਆਂ ਹੁਣ ਚੀਕਾਂ ਚੰਗੀ ਤਰ੍ਹਾਂ ਨਿਕਲਣਗੀਆਂ, ਜਾਣੀ ਕਿ ਚੀਕਾਂ ਕਢਾਈਆਂ ਜਾਣਗੀਆਂ। ਔਰ ਮੈਂ ਜਿਹੜੀ ਅੱਜ ਤੁਹਾਡੇ ਨਾਲ ਅਪਡੇਟ ਸਾਂਝੀ ਕਰਨੀ ਹੈ, ਉਹ ਕੀ ਹੈ? 8 ਸਤੰਬਰ ਨੂੰ ਵਿਧਾਨ ਸਭਾ ਦੇ ਵਿੱਚ, ਜਾਣੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਗਵਰਨਰ ਸਾਹਿਬ ਨੂੰ ਸਿਫਾਰਸ਼ ਕੀਤੀ ਸੀ ਕਿ ਬਿਕਰਮ ਸਿੰਘ ਮਜੀਠੀਏ ਦੇ ਖਿਲਾਫ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਕੇਸ ਚਲਾਉਣਾ। ਜਾਣੀ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਲਈ ਮਜੀਠੀਏ ਦੀਆਂ ਮੁਸ਼ਕਲਾਂ ਵਧੀਆਂ ਨੇ ਹੁਣ, ਜਾਣੀ ਕਿ ਵਧੀਆ ਨਹੀਂ, ਵਧੀਆਂ ਨੇ। ਇਹ ਦੋ ਸ਼ਬਦ ਨੇ, ਇੱਕ ਵਧੀਆ, ਇੱਕ ਵਧੀਆਂ। ਵਧੀਆ ਹੋਇਆ ਵੀ ਗਵਰਨਰ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਵੀ ਇੰਨੀ ਪ੍ਰਾਪਰਟੀ ਕਿਵੇਂ ਬਣਾਈ ਆਮਦਨ ਤੋਂ ਜ਼ਿਆਦਾ, ਕੇਸ ਚਲਾਇਆ ਜਾਵੇ। ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਆਵਾਜ਼ ਵੱਜਣੀ ਹੈ, ਮਾਝੇ ਦੀ ਜੂਠ ਹਾਜ਼ਰ ਹੋ, ਇੱਦਾਂ ਆਵਾਜ਼ ਵੱਜੂ। ਹਾਲਾਂਕਿ ਮੈਂ ਆਪਣੇ ਕੋਲੋਂ ਕਹਿ ਰਿਹਾ, ਪਰ ਉੱਥੇ ਜਿਹੜੇ ਆਵਾਜ਼ ਮਾਰਨ ਵਾਲੇ ਨੇ ਇੱਦਾਂ ਨਹੀਂ ਕਹਿ ਸਕਦੇ, ਪਰ ਇੱਦਾਂ ਵੱਜਣੀ ਚਾਹੀਦੀ ਹੈ ਆਵਾਜ਼ ਵੀ ਕੌਣ? ਨਸ਼ਾ ਤਸਕਰ ਬਿਕਰਮ ਮਜੀਠੀਆ, ਅਕਾਲੀਆਂ ਦਾ ਬੇਵਕੂਫ ਚੌਧਰੀ, ਗਲੱਕ ਲੀਡਰ, ਜਿਹਨੇ ਚਿੱਟੇ ਦੇ ਨਾਲ ਨੌਜਵਾਨੀ ਦਾ ਘਾਣ ਕੀਤਾ, ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ। ਹੁਣ ਉਹਨੇ ਜਾਇਦਾਦ ਆਮਦਨ ਤੋਂ ਵੱਧ, ਜਾਣੀ ਕਿ ਆਮਦਨ ਤੋਂ ਵੱਧ ਜਾਇਦਾਦ ਕਿਵੇਂ ਬਣਾਈ, ਇਹ ਕੇਸ ਚੱਲੇਗਾ। ਪੰਜਾਬ ਦੇ ਗਵਰਨਰ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਵੀ ਕੇਸ ਚਲਾਇਆ ਜਾਵੇ। ਹੁਣ ਦੱਸੋ ਜੀ, ਜਿਹੜੇ ਲਾ ਕੇ ਭੁੱਕੀ ਦੇ ਚਾਰ ਚਮਚੇ ਭਗਵੰਤ ਮਾਨ ਨੂੰ ਸ਼ਰਾਬੀ ਕਹਿੰਦੇ ਸੀ, ਅਮਲੀ ਕਹਿੰਦੇ ਸੀ, ਮਰਵਾਤੀਆਂ ਨਾ ਫਿਰ ਚੀਕਾਂ ਸ਼ਰਾਬੀ ਨੇ, ਪੈਂਦੀਆਂ ਨੇ ਨਾ। ਔਰ ਜਦੋਂ ਕਿਤੇ ਥੋੜ੍ਹਾ ਬਹੁਤਾ ਸਾਹ ਮਿਲਿਆ ਕਰੂ ਤੇ ਉਦੋਂ ਮੈਂ ਦੋ ਚਾਰ ਵੀਡੀਓ ਪਾ ਦਿਆ ਕਰਨੀਆਂ। ਜਾਣੀ ਕਿ ਉਹ ਜਿਵੇਂ ਕਹਿੰਦੇ, ਨੱਕ ਨਾਲ ਜੀਭ ਲਵਾ ਕੇ ਛੱਡਾਂਗੇ। ਤੇ ਹੁਣ ਚਲੋ ਇਹ ਤਾਂ ਗਵਰਨਰ ਸਾਹਿਬ ਨੇ ਜਿਹੜੀ ਮਨਜ਼ੂਰੀ ਦਿੱਤੀ ਹੈ ਵੀ ਇਹ ਗਲੱਕ ਦੇ ਖਿਲਾਫ ਕੇਸ ਚਲਾਇਆ ਜਾਵੇ, ਇਹਨੇ ਪ੍ਰਾਪਰਟੀ ਜਾਇਦਾਦ ਇੰਨੀ ਕਿੱਦਾਂ ਬਣਾ ਲਈ। ਹੁਣ ਤੁਹਾਨੂੰ ਮੈਂ ਦੱਸਦਾ ਜੀ, ਵੀ ਇਹਨੇ ਪ੍ਰਾਪਰਟੀ ਕਿੰਨੀ ਕੁ ਬਣਾਈ ਹੈ। ਵਿਜੀਲੈਂਸ ਨੇ, ਈਡੀ ਨੇ, ਸੀਬੀਆਈ ਨੇ ਹਲੇ ਹੱਥ ਪਾਉਣਾ ਹੈ। ਤੁਹਾਨੂੰ ਪਤਾ ਜਦੋਂ ਖੇਤ ਵਿੱਚ ਕਹੀ ਨਾਲ ਨੱਕਾ ਲਾਈਦਾ, ਪਹਿਲਾਂ ਹੱਥਾਂ ਵਿੱਚ ਏਦਾਂ, ਯਾਨੀ ਕਿ ਚੱਲ ਥੁੱਕ ਕਾਹਨੂੰ ਪੈਣਾ, ਪਰ ਹੁਣ ਤਾਂ ਕਹਿ ਤਾ, ਤੇ ਫੇਰ ਹੱਥ ਐ ਚੰਗੀ ਤਰ੍ਹਾਂ ਗਿੱਲੇ ਜਿਹੇ ਕਰਕੇ ਵੀ ਚੰਗੀ ਤਰ੍ਹਾਂ ਬਾਹਾਂ ਹੱਥ ਵਿੱਚ ਰਵੇ, ਕਿਤੇ ਟੱਕ ਨਾ ਵਧੀਆ ਵੱਜੇ, ਯਾਨੀ ਕਿ ਮਜ਼ਬੂਤੀ ਨਾਲ ਬਾਹਾਂ ਫੜਿਆ ਜਾਵੇ ਕਹੀ ਦਾ। ਏਦਾਂ ਹੁਣ ਈਡੀ ਤੇ ਸੀਬੀਆਈ ਨੇ ਹੱਥ ਪਾਉਣਾ, ਛੱਡਦੇ ਨਹੀਂ। ਲੈ, ਚਮਕੀਲਾ ਸਾਹਿਬ ਚੇਤੇ ਆ ਜਾਂਦੇ ਆ। ਅਸਲ ਵਿੱਚ ਨਾ ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ ਜਾਂ ਅਕਾਲੀਆਂ ਦੀ ਕਤੀੜ ਨੂੰ ਕਹਿ ਲਈਏ। ਅੱਛਾ, ਇਹ ਸ਼ਬਦ ਜਿਹੜੇ ਆ ਨਾ ਜੀ, ਕਈ ਵਾਰੀ ਕਿਸੇ ਦੇ ਚਲੂਣੇ ਲੜਦੇ ਹੁੰਦੇ ਆ, ਜਾਣ ਬੁੱਝ ਕੇ ਨਹੀਂ ਵਰਤਦੇ ਆਪਾਂ। ਇਹ ਇਹਨਾਂ ਲੋਕਾਂ ਲਈ ਸ਼ਬਦ ਬਣੇ ਨੇ। ਕਿਉਂ ਨਾ ਕਹੀਏ ਜੀ ਕਤੀੜ, ਮਾਝੇ ਦੀ ਜੂਠ, ਇਹਨਾਂ ਨੂੰ ਹਰਾਮਖੋਰ ਕਿਉਂ ਨਾ ਕਹੀਏ ਜੀ? ਚਿੱਟੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ ਹੈ, ਕਿਉਂ ਨਾ ਕਹੀਏ ਜੀ? ਮੈਂ ਜਦੋਂ ਇਹ ਸ਼ਬਦ ਵਰਤਦਾ ਨਾ, ਆਪਣੇ ਆਪ ਦੇਖਦਾ ਪਹਿਲਾਂ ਵੀ ਇਹ ਸ਼ਬਦ ਵਰਤਣੇ ਸਹੀ ਨੇ, ਪਰ ਆਮ ਬੰਦੇ ਲਈ ਨਹੀਂ ਵਰਤੇ ਜਾਂਦੇ। ਬੜਾ ਸਤਿਕਾਰ ਕਰਦੇ ਹਾਂ। ਜੇ ਕੋਈ ਬੱਚਾ ਵੀ ਫੋਨ ਕਰੇ ਨਾ 5-7 ਸਾਲ ਦਾ, ਉਹਨੂੰ ਵੀ ਸਤਿ ਸ੍ਰੀ ਅਕਾਲ ਜਾਂ ਫਤਿਹ ਬੁਲਾ ਕੇ ਮੈਂ ਗੱਲ ਕਰਦਾ। ਪਰ ਇਹ ਕਤੀੜ ਨੇ ਜੀ, ਇਹਨਾਂ ਲਈ ਸ਼ਬਦ ਵਰਤਣੇ ਜ਼ਰੂਰੀ ਨੇ। ਇਹ ਜਿਹੜਾ ਚਿੱਟੇ ਦਾ ਧੰਦਾ ਸੀ ਨਾ, ਮੈਂ 10,000 ਕਰੋੜ ਤੋਂ ਸ਼ੁਰੂ ਕੀਤਾ ਸੀ, 60,000 ਕਰੋੜ ਤੱਕ ਪਹੁੰਚ ਗਿਆ। ਹੁਣ ਇਹਦੇ ਵਿੱਚ ਕਿੰਨੇ ਦਲਾਲ ਹੋਣਗੇ, ਕਿੰਨੇ ਹੋਰ ਪਿੰਡਾਂ ਦੇ ਸਰਪੰਚ, ਖੜਪੰਚ, ਚੌਧਰੀ, ਦਲਾਲ, ਅਫਸਰ ਵੀ ਹੋਣਗੇ, ਇਹ ਖੁਲਾਸੇ ਹੋਣੇ ਨੇ। ਚਲੋ, ਮੈਂ ਤਾਂ ਮੇਰੀ ਮਨਸ਼ਾ ਸੀ ਵੀ ਧੰਨਵਾਦ ਗਵਰਨਰ ਸਾਹਿਬ ਦਾ ਵੀ ਕਰੀਏ ਵੀ ਇਜਾਜ਼ਤ ਦੇ ਦਿੱਤੀ, ਨਹੀਂ ਫਿਰ ਗੱਲਾਂ ਹੋਣੀਆਂ ਸੀ ਵੀ ਗਵਰਨਰ ਸਾਹਿਬ ਬੀਜੇਪੀ ਨੇ ਲਾਏ ਹੋਏ ਨੇ, 100 ਗੱਲਾਂ ਹੋਣੀਆਂ ਸੀ, ਪਰ ਨਹੀਂ। ਹੁਣ ਅਦਾਲਤਾਂ ਨੇ ਜਦੋਂ ਇਹ ਤਹੱਈਆ ਕੀਤਾ ਔਰ ਇਹ ਕਹਿ ਲਈਏ ਵੀ ਇਰਾਦਾ ਬਣਾ ਲਿਆ ਵੀ ਇਹ ਜਿਹੇ ਜਿਹੜੇ ਕਤੀੜ ਚਿੱਟਾ ਵੇਚਣ ਵਾਲੇ ਨੇ, ਇਹਨਾਂ ਨੂੰ ਟੰਗਣਾ ਹੀ ਟੰਗਣਾ ਹੈ, ਤੇ ਫਿਰ ਬਚਾਊ ਕੌਣ? ਹੁਣ ਵੀਡੀਓ ਸੁਣ ਕੇ ਇਹ ਦੱਸਿਓ ਵੀ ਚੀਕਾਂ ਕੌਣ ਮਾਰਦਾ ਹੈ?
ਕੌਣ ਮਾਰਦਾ ਚੀਕਾਂ? ਚੀਂ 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 ਹੁੰਦੀ ਹੈ ਨਾ ਹੁਣ, ਹੁਣ ਨਾਭੇ ਵਿੱਚ ਹੁੰਦੀ ਹੈ। ਐਨਕਾਂ ਉਹੀ ਨੇ ਜਿਹੜੀਆਂ ਕਾਲੀਆਂ ਜਿਹੀਆਂ ਮੀਡੀਆ ਸਾਹਮਣੇ ਕਦੇ ਲਾਉਂਦਾ ਸੀ, ਕਦੇ ਲਾਹੁੰਦਾ ਸੀ, ਉਹੀ ਐਨਕਾਂ ਨੇ ਜਾਂ ਬਦਲ ਲਈਆਂ ਹੋਣਗੀਆਂ? ਹੁਣ ਤਾਂ ਸ਼ਾਇਦ ਨਿਗਾਹ ਵੀ ਘਟ ਗਈ ਹੋਣੀ ਹੈ, ਲੱਛਣ ਲੱਗਦੇ ਨੇ। ਸਰਸੇ ਵਾਲੇ ਵਾਂਗੂ ਦਾੜ੍ਹੀ ਕਾਲੀ ਕਰਨ ਵਾਸਤੇ ਕਲਫ ਕੁਲਫ ਤਾਂ ਨਹੀਂ ਮੰਗਦਾ। ਕੀ ਆ ਕਹਿੰਦਾ ਹੋਵੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੀ ਜਦੋਂ ਮੁਲਾਕਾਤ ਤੇ ਆਏ ਤਾਂ ਇੱਕ ਕਲਫ ਦੀ ਡੱਬੀ ਲੈ ਕੇ ਆਇਓ, ਹੋ ਸਕਦਾ ਕਹਿੰਦਾ ਹੋਵੇ। ਪਰ ਚੀਕਾਂ ਦੱਸੋ ਕਿਹਦੀਆਂ ਪੈਂਦੀਆਂ ਨੇ? ਇਹਨਾਂ ਹਰਾਮਖੋਰਾਂ ਨੇ ਨਾ ਜੀ 60,000 ਕਰੋੜ ਤੱਕ ਇਹ ਡਰੱਗ ਦਾ ਧੰਦਾ ਪਹੁੰਚ ਗਿਆ। ਐਡਾ ਵੱਡਾ ਕਾਰੋਬਾਰ ਕੀਤਾ ਇਹਨਾਂ ਨੇ 60,000 ਕਰੋੜ ਦਾ। ਪੰਜਾਬ ਦੇ ਕਿੰਨੇ ਜ਼ਿਲ੍ਹੇ ਆ? 23। 23 ਜ਼ਿਲ੍ਹੇ ਨੇ ਪੰਜਾਬ। ਮੰਨ ਕੇ ਚੱਲੋ ਵੀ ਜੇ ਇੱਕ ਜ਼ਿਲ੍ਹੇ ਨੂੰ 2 ਕਰੋੜ ਵੀ ਦੇ ਦੇਈਏ ਤਾਂ ਵੀ 46 ਕਰੋੜ, ਯਾਨੀ ਕਿ 46,000 ਕਰੋੜ ਬਣਦਾ ਜੇ ਇੱਕ ਜ਼ਿਲ੍ਹੇ ਨੂੰ 2000 ਕਰੋੜ ਦੇ ਦੇਈਏ। 2000 ਕਰੋੜ ਜੇ ਇੱਕ ਜ਼ਿਲ੍ਹੇ ਤੇ ਲਾ ਦਈਏ ਤਾਂ ਵੀ 46 ਕਰੋੜ, 46,000 ਕਰੋੜ। ਪਿੱਛੇ ਕਿੰਨਾ ਰਹਿ ਗਿਆ ਜੀ? 17 ਕਰੋੜ, ਯਾਨੀ ਕਿ 17,000 ਕਰੋੜ। ਵੀ ਭਰਾਵਾ, 17,000 ਕਰੋੜ ਤੂੰ ਰੱਖ ਲੈਂਦਾ ਨਾ, 14,000 ਕਰੋੜ ਤੂੰ ਰੱਖ ਲੈਂਦਾ, 46,000 ਕਰੋੜ ਤਾਂ ਪੰਜਾਬ ਤੇ ਲਾ ਦਿੰਦੇ, ਤੁਹਾਡੀ ਸਰਕਾਰ ਵੀ ਬਣੀ ਰਹਿੰਦੀ, ਤੁਹਾਡੀ ਇੱਜ਼ਤ ਵੀ ਰਹਿ ਜਾਂਦੀ। ਪਰ ਜਿਹੜਾ ਕਲੰਕ ਲੱਗਣਾ ਹੁੰਦਾ, ਉਹ ਫਿਰ ਕਿਵੇਂ ਲੱਗਦਾ? ਜਿਹੜਾ ਮਾਝੇ ਦੀ ਜੂਠ ਕਹਿਣਾ ਸੀ ਲੋਕਾਂ ਨੇ, ਉਹ ਫਿਰ ਕਿਵੇਂ ਕਹਿੰਦੇ? ਜਿਹੜੀਆਂ ਚੀਕਾਂ ਪੈਣੀਆਂ ਸੀ, ਫਿਰ ਉਹ ਕਿਵੇਂ ਪੈਂਦੀਆਂ? ਹੁਣ ਕਿਸੇ ਵੀ ਨੀਲੀ ਪੱਗ ਵਾਲੇ ਕੋਲੇ, ਅਕਾਲੀ ਕੋਲੇ ਕੋਈ ਜਵਾਬ ਨਹੀਂ। ਕਿਉਂ ਮਨਜ਼ੂਰੀ ਦਿੱਤੀ ਪੰਜਾਬ ਦੇ ਗਵਰਨਰ ਸਾਹਿਬ ਨੇ ਵੀ ਜਿਹੜੀ ਇਹਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਉਹਦੇ ਖਿਲਾਫ ਕੇਸ ਚੱਲਣਾ ਚਾਹੀਦਾ? ਕਿਉਂ? ਕਿਉਂਕਿ ਜਿਹੜੀ ਚਾਰਜ ਸ਼ੀਟ 40,000 ਪੰਨੇ ਦੀ ਹੈ ਨਾ, ਉਹਦੇ ਵਿੱਚ ਸਾਰਾ ਕੁਝ ਮਿਲ ਗਿਆ। ਇਹ ਸੱਚ ਹੈ। ਤਾਂ ਕਰਕੇ ਇਹ ਗਵਰਨਰ ਸਾਹਿਬ ਨੇ ਮਨਜ਼ੂਰੀ ਦਿੱਤੀ ਹੈ ਵੀ ਇਹ ਮਾਝੇ ਦੀ ਜੂਠ ਨੂੰ ਟੰਗਿਆ ਜਾਵੇ। ਤੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਨੌਜਵਾਨ ਚਿੱਟੇ ਨਾਲ ਮਰੇ ਨੇ, ਤੇ ਫਿਰ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਵੀ ਪਹੁੰਚਦੀ ਹੈ, ਕਿਤੇ ਨਾ ਕਿਤੇ ਉਹਦੀ ਵੀ ਸੁਣਵਾਈ ਹੁੰਦੀ ਹੈ। ਚਲੋ, ਧੰਨਵਾਦ ਗਵਰਨਰ ਸਾਹਿਬ ਦਾ, ਜਿਹੜੀ ਉਹਨਾਂ ਨੇ ਮਨਜ਼ੂਰੀ ਦਿੱਤੀ ਵੀ ਕੇਸ ਚਲਾਇਆ ਜਾਵੇ। ਔਰ ਸਵਾਦ ਫੇਰ ਹੈ ਵੀ ਸਾਰੀ ਦੀ ਸਾਰੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਇਹ ਘੱਟੋ ਘੱਟ 30 ਸਾਲ, 40 ਸਾਲ ਜੇਲ੍ਹ 'ਚ ਸੜਨਾ ਚਾਹੀਦਾ। ਜਿਹੜੀ ਉਮਰ ਬਚੀ ਹੈ ਨਾ, ਉਹ ਜਿਵੇਂ ਕਿਸਨੇ ਨੂੰ ਭੇਜਿਆ ਸੀ ਕਾਲੇ ਪਾਣੀ, ਇਦਾਂ ਦੀ ਸਜ਼ਾ ਹੋਣੀ ਚਾਹੀਦੀ। ਫਿਰ ਥੋੜ੍ਹਾ ਬਹੁਤਾ ਜਿਹੜੇ ਹੋਰ ਡਰੱਗ ਡੀਲਰ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਸੁਰਤ ਅਕਲ ਮਾੜੀ ਮੋਟੀ ਆ ਜੂ ਤੇ ਪੰਜਾਬ ਵੀ ਬਚ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।